ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਤੁਹਾਡੇ ਨਾਲ ਗੱਲਬਾਤ ਕਰਨ ਲੱਗਿਆ। ਕੈਨੇਡਾ ਦੇ ਤਕਰੀਬਨ ਸਾਰੇ ਸ਼ਹਿਰਾਂ ਵਿੱਚ ਚੰਗਾ ਘੁੰਮ ਫਿਰ ਲਿਆ ਤੇ ਹਾਲਾਤ ਦੇਖੇ ਨੇ। ਇੱਕ ਚੀਜ਼ ਬਾਰ-ਬਾਰ ਮਨ 'ਚ ਖਟਕਦੀ ਹੈ, ਜਿਹੜੇ ਵੀ ਮਰਜ਼ੀ ਸ਼ਹਿਰ 'ਚ ਚਲੇ ਜਾਓ, ਗੁਰਦੁਆਰਾ ਸਾਹਿਬ ਤੁਹਾਨੂੰ ਜ਼ਰੂਰ ਲੱਭ ਜਾਂਦਾ ਹੈ। ਛੋਟੇ ਸ਼ਹਿਰਾਂ ਵਿੱਚ ਵੀ ਇੱਕ ਹੈ, ਜੋ ਇੱਕ ਵੱਡੀ ਮਾਣ ਵਾਲੀ ਗੱਲ ਹੈ ਤੇ ਇੱਕ ਐਸੈਟ ਵੀ ਹੈ ਸਾਡੇ ਪੰਜਾਬੀਆਂ ਲਈ ਇਕੱਠੇ ਹੋਣਾ। ਵੱਡੇ ਸ਼ਹਿਰਾਂ ਵਿੱਚ ਜਿਵੇਂ ਸਰੀ ਹੋ ਗਿਆ ਜਾਂ ਬਰੈਂਪਟਨ ਹੋ ਗਿਆ, ਗੁਰਦੁਆਰਿਆਂ ਦੀ ਭਰਮਾਰ ਹੋ ਚੁੱਕੀ ਹੈ, ਜਿੱਦਾਂ ਕਿ ਪੰਜਾਬ 'ਚ ਹੋ ਚੁੱਕੀ ਹੈ। ਹਰ ਇੱਕ ਇੱਕ ਕਿਲੋਮੀਟਰ 'ਤੇ ਗੁਰਦੁਆਰਾ ਬਣਿਆ। ਸਭ ਤੋਂ ਪਹਿਲੀ ਗੱਲ ਤਾਂ ਜਦੋਂ ਆਪਾਂ ਇੱਦੋਂ ਲੋੜ ਤੋਂ ਵੱਧ ਗੁਰਦੁਆਰੇ ਬਣਾਉਂਦੇ ਹਾਂ, ਚਾਹੇ ਉਹ ਕੈਨੇਡਾ ਹੋਵੇ ਜਾਂ ਪੰਜਾਬ ਹੋਵੇ, ਆਪਣੇ ਰਿਸੋਰਸਸ ਨੇ ਜਿਹੜੇ ਫਾਈਨੈਂਸ਼ੀਅਲ ਰਿਸੋਰਸਸ, ਉਹ ਵੰਡੇ ਜਾਂਦੇ ਨੇ। ਅਸੀਂ ਕੋਈ ਵੀ ਚੀਜ਼ ਵੱਡੇ ਲੈਵਲ 'ਤੇ ਕੋਈ ਪ੍ਰੋਜੈਕਟ ਨਹੀਂ ਕਰ ਸਕਦੇ। ਕੈਨੇਡਾ ਵਿੱਚ ਵੀ ਇਹ ਕੁਝ ਹੋ ਰਿਹਾ ਹੈ, ਕੁਝ ਆਪਸੀ ਚੌਧਰ ਕਰਕੇ, ਕੁਝ ਸੋਚ ਦੇ ਫਰਕ ਕਰਕੇ, ਕੁਝ ਬਾਹਰਲੇ ਇਨਫਲੂਐਂਸ ਕਰਕੇ ਅਲੱਗ-ਅਲੱਗ ਤਰ੍ਹਾਂ ਦੇ ਗੁਰਦੁਆਰੇ ਬਣੇ ਨੇ ਔਰ ਜਿੱਥੇ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ। ਇੱਕ ਪੱਖ ਜੋ ਇਗਨੋਰ ਕੀਤਾ ਜਾ ਰਿਹਾ ਹੈ, ਜਿਸ 'ਤੇ ਮੈਂ ਚਾਨਣਾ ਪਾਉਣਾ, ਕਿ ਸਾਡੇ ਬਹੁਤ ਸਾਰੇ ਸਟੂਡੈਂਟ ਮੁੰਡੇ ਕੁੜੀਆਂ ਕੈਨੇਡਾ ਆ ਰਹੇ ਨੇ, ਲੱਖਾਂ ਦੀ ਤਾਦਾਦ ਵਿੱਚ ਇੱਥੇ ਆ ਰਹੇ ਨੇ। ਮੋਸਟਲੀ ਸਟੱਡੀ ਪਰਮਿਟ 'ਤੇ ਆਉਂਦੇ ਨੇ, ਕੁਝ ਵਰਕ ਪਰਮਿਟ 'ਤੇ ਵੀ ਆਉਂਦੇ ਨੇ, ਕੁਝ ਸਪਾਊਸ ਵੀਜ਼ਾ 'ਤੇ ਵੀ ਆ ਜਾਂਦੇ ਨੇ, ਜੋ ਕੁੜੀਆਂ ਆਈਲੈਟ ਕਰਦੀਆਂ ਨੇ ਤੇ ਮੁੰਡੇ ਉਹਨਾਂ ਦੇ ਨਾਲ ਵਿਆਹ ਕਰਾ ਕੇ ਆ ਜਾਂਦੇ ਨੇ, ਜਿਨ੍ਹਾਂ ਕੋਲ ਇੱਥੇ ਕੋਈ ਖਾਸ ਕੰਮ ਹੁੰਦਾ ਨਹੀਂ। ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਹੈ ਕਿ ਪੰਜਾਬ 'ਚ ਗਰੀਬ ਘਰਾਂ ਦੇ ਬੱਚੇ ਜੋ ਆਉਂਦੇ ਨੇ, ਉਹਨਾਂ ਕੋਲ ਕੋਈ ਰਿਸੋਰਸਸ ਨਹੀਂ ਹੁੰਦੇ। ਸਭ ਤੋਂ ਪਹਿਲੀ ਗੱਲ, ਸਿਰ ਛੁਪਾਉਣ ਲਈ ਅਕੋਮੋਡੇਸ਼ਨ ਚਾਹੀਦੀ ਹੈ, ਉਹ ਬੜੀ ਮਹਿੰਗੀ ਹੈ। ਅੱਜ ਇੱਕ ਕਮਰਾ ਵੀ 1200-1300 ਡਾਲਰ ਤੋਂ ਘੱਟ ਨਹੀਂ ਮਿਲਦਾ। ਖਾਣ ਪੀਣ ਤੇ ਚਲੋ ਬੱਚੇ ਆਪਦਾ ਰਲ ਮਿਲ ਕੇ ਮੈਨੇਜ ਕਰ ਲੈਂਦੇ ਨੇ। ਬਹੁਤ ਸਾਰੇ ਗੁਰਦੁਆਰਾ ਸਾਹਿਬ ਇਸ ਚੀਜ਼ 'ਚ ਮਦਦ ਕਰ ਦਿੰਦੇ ਨੇ, ਉਹਨਾਂ ਨੂੰ ਖਾਣਾ ਦੇ ਦਿੰਦੇ ਨੇ ਤੇ ਆਮ ਤੌਰ 'ਤੇ ਸਟੂਡੈਂਟ ਉੱਥੋਂ ਖਾਣਾ ਖਾ ਕੇ ਤੇ ਆਪਦਾ ਪੈਕ ਵੀ ਕਰਾ ਲਿਆਉਂਦੇ ਆ, ਜੋ ਉਹ ਖੁਸ਼ੀ ਨਾਲ ਦੇ ਦਿੰਦੇ ਆ। ਇਸ ਗੱਲ 'ਤੇ ਕੋਈ ਦੋ ਰਾਏ ਨਹੀਂ ਹੈ। ਪਰ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਉਹਨਾਂ ਨੂੰ ਆਉਂਦੀ ਹੈ ਰਹਿਣ 'ਚ ਔਰ ਕੰਮ ਪਾਲਣ 'ਚ। ਇਸ ਪੱਖੋਂ ਸਾਡੀ ਕਮਿਊਨਿਟੀ ਕੋਈ ਮਦਦ ਨਹੀਂ ਕਰਦੀ। ਸਾਡੇ ਗੁਰਦੁਆਰਾ ਸਾਹਿਬ ਕੋਲੇ ਇੰਨੇ ਇੰਨੇ ਫੰਡ ਨੇ, ਕਿ ਅਸੀਂ ਕੋਈ ਹੋਸਟਲ ਟਾਈਪ ਕਿਤੇ ਨਹੀਂ ਬਣਾ ਸਕਦੇ, ਜਿੱਥੇ ਪੰਜਾਬ ਤੋਂ ਆਉਣ ਵਾਲੇ ਬੱਚਿਆਂ ਨੂੰ ਘੱਟੋ ਘੱਟ ਅਸੀਂ ਪਹਿਲੇ 6 ਮਹੀਨੇ ਆਸਰਾ ਦੇ ਸਕੀਏ ਤੇ ਉਹਦੀ ਆਨਲਾਈਨ ਬੁਕਿੰਗ ਹੋਵੇ? ਉਸ ਤੋਂ ਬਾਅਦ ਬੱਚੇ ਨੂੰ ਥੋੜ੍ਹਾ ਪਤਾ ਲੱਗ ਜਾਂਦਾ, ਉਹਦਾ ਡਰਾਈਵਿੰਗ ਲਾਇਸੈਂਸ ਬਣ ਜਾਂਦਾ, ਹੋਰ ਚੀਜ਼ਾਂ, ਉਹਨੂੰ ਇਨਵਾਇਰਮੈਂਟ ਦਾ ਪਤਾ ਲੱਗ ਜਾਂਦਾ ਔਰ ਉਹਦੀ ਜਿਹੜੀ ਸ਼ੁਰੂ ਦੀ ਮੈਂਟਲ ਟੈਨਸ਼ਨ ਹੈ, ਉਹਦੇ ਮਾਪਿਆਂ ਦੀ ਟੈਨਸ਼ਨ ਹੈ, ਉਹ ਦੂਰ ਹੋ ਜਾਂਦੀ ਹੈ। ਇੱਕ ਬਹੁਤ ਵੱਡਾ ਸਟੈਪ ਹੋਏਗਾ ਕਿ ਜੇ ਇਸ ਤਰ੍ਹਾਂ ਦੀ ਕੋਈ ਹੋਸਟਲ ਜਾਂ ਅਕੋਮੋਡੇਸ਼ਨ ਬਣਾ ਲਈ ਜਾਵੇ। ਦੂਜਾ ਹੈ ਜੌਬ ਬੈਂਕ।
ਪਾਰਟ ਟਾਈਮ ਜੌਬ ਹਰੇਕ ਸਟੂਡੈਂਟ ਨੂੰ ਆਥੋਰਾਈਜ਼ ਹੁੰਦੀ ਹੈ, 20 ਘੰਟੇ ਕਰ ਸਕਦਾ, ਪਰ ਇੱਕ ਵੱਡੀ ਹੈਲਪ ਹੁੰਦੀ ਹੈ, ਸਿਰਫ ਕੈਨੇਡਾ 'ਚ ਹੀ ਹੈ ਜਿੱਥੇ ਪੜ੍ਹਾਈ ਦੇ ਦੌਰਾਨ ਬੱਚਾ ਖਰਚਾ ਕੱਢ ਸਕਦਾ ਹੈ। ਇਹ ਕਹਿਣਾ ਸੌਖਾ ਹੈ ਪਰ ਬਹੁਤ ਔਖਾ ਹੈ, ਕਿਉਂਕਿ ਕੰਮ ਮਿਲਦਾ ਨਹੀਂ। ਜੇ ਮਿਲਦਾ ਤੇ ਤੁਹਾਨੂੰ ਕੋਈ ਮਿਨੀਮਮ ਵੇਜ ਤੇ ਨਹੀਂ ਦਿੰਦਾ, ਕੈਸ਼ ਤੇ ਕੰਮ ਦਿੰਦਾ। ਔਰ ਜਿੱਥੇ ਜਿੱਥੇ ਸਟੂਡੈਂਟਾਂ ਨੂੰ ਮੇਰੀ ਐਡਵਾਈਸ ਹੈ, ਕੈਸ਼ ਤੇ ਕੰਮ ਕਰੋਗੇ ਨਾ, ਪਹਿਲੀ ਗੱਲ ਤਾਂ ਮਿਨੀਮਮ ਵੇਜਸ ਤੁਹਾਨੂੰ ਕੋਈ ਨਹੀਂ ਦੇਊਗਾ, ਖਾਸ ਕਰਕੇ ਇੰਡੀਅਨ ਸਟੋਰਸ ਕਦੇ ਨਹੀਂ ਦੇਣਗੇ। ਦੂਜਾ, ਤੁਹਾਨੂੰ ਕੋਈ ਬੈਨੀਫਿਟ ਨਹੀਂ ਮਿਲੂਗਾ, ਹੈਲਥ ਕੇਅਰ ਹੋਰ ਜੋ ਵੀ ਬੈਨੀਫਿਟ ਨੇ, ਸੋਸ਼ਲ ਬੈਨੀਫਿਟ ਕਦੇ ਨਹੀਂ ਮਿਲੂਗਾ। ਤੀਜਾ, ਇੱਕ ਗੱਲ ਮੰਨ ਕੇ ਚੱਲੋ, 10-15 ਦਿਨਾਂ ਦੀ ਸੈਲਰੀ ਉਹਨਾਂ ਨੇ ਮਾਰਨੀ ਮਾਰਨੀ ਹੈ। ਜਦੋਂ ਤੁਸੀਂ ਕੰਮ ਛੱਡ ਕੇ ਜਾਓਗੇ, ਆਨੇ ਬਹਾਨੇ ਜਿਹੜੀ ਲਾਸਟ ਸੈਲਰੀ ਹੈ ਤੁਹਾਨੂੰ ਦੇਣ ਨਹੀਂ ਲੱਗੇ। ਬਹੁਤ ਐਕਸਪਲੋਇਟੇਸ਼ਨ ਹੁੰਦੀ ਹੈ ਇਸ ਮਾਮਲੇ ਤੇ। ਇਸ ਕਰਕੇ ਕੰਮ ਵਧੀਆ ਮਲਟੀਨੈਸ਼ਨਲ ਚੇਨਾਂ 'ਚ ਫੜੋ, ਚਾਹੇ ਉਹ ਔਖੇ ਨੇ, ਪਰ ਉਹਨਾਂ ਦੇ ਕੋਈ ਨੋਰਮਸ ਨੇ, HR ਹੈ। ਇਹ ਜਿਹੜੇ ਸਿੰਗਲ ਸਿੰਗਲ ਸਟੋਰ ਹੈ, ਅੱਜ ਫੜਿਆ ਤੇ ਕੱਲ੍ਹ ਕੱਢਤਾ, ਇਹਨਾਂ ਦਾ ਕੰਮ ਹੀ ਸਟੂਡੈਂਟਾਂ ਤੋਂ ਕੰਮ ਲੈਣਾ, ਥੋੜ੍ਹੇ ਦਿਨ ਕਰਾਉਣਾ ਤੇ ਫਿਰ ਆਨੀ ਬਹਾਨੀ ਕੱਢ ਦੇਣਾ ਤੇ ਫਿਰ ਤਨਖਾਹ ਮਾਰ ਲੈਣੀ। ਔਰ ਸਟੂਡੈਂਟ ਵਿਚਾਰਾ ਕਿਤੇ ਨਹੀਂ ਜਾ ਸਕਦਾ ਕਿਉਂਕਿ ਉਹਦਾ ਕੋਈ ਲੀਗਲ ਸਟੇਟਸ ਨਹੀਂ ਹੁੰਦਾ, ਉਹ ਪੰਗਾ ਲੈਣਾ ਨਹੀਂ ਚਾਹੁੰਦਾ। ਤੇ ਇਸ ਪੱਖੋਂ ਜੇ ਸਾਡੀਆਂ ਜਥੇਬੰਦੀਆਂ ਅੱਗੇ ਆਉਣ ਕਿ ਉਹਨਾਂ ਨੂੰ ਲੀਗਲ ਏਡ ਪ੍ਰੋਵਾਈਡ ਕੀਤੀ ਜਾਵੇ, ਉਹਨਾਂ ਦੀ ਸਪੋਰਟ 'ਚ ਖੜਨ, ਜਿੱਥੇ ਜਿੱਥੇ ਸਟੂਡੈਂਟਾਂ ਦੇ ਪੈਸੇ ਮਾਰੇ ਜਾਂਦੇ ਆ ਜਾਂ ਧੱਕਾ ਹੁੰਦਾ ਉੱਥੇ ਖੜਨ, ਤੇ ਇੱਕ ਸਾਡੀ ਬਹੁਤ ਵੱਡੀ ਹੈਲਪ ਹੋਏਗੀ ਸਾਡੀ ਆਪਦੀ ਕਮਿਊਨਿਟੀ ਲਈ। ਔਰ ਜੇ ਅੱਜ ਆਪਾਂ ਇਹਨਾਂ ਬੱਚਿਆਂ ਦੀ ਹੈਲਪ ਕਰਾਂਗੇ ਜੋ ਅੱਜ ਆ ਰਹੇ ਨੇ, ਕੱਲ੍ਹ ਨੂੰ ਇਹ ਸੈਟਲ ਹੋ ਜਾਣਗੇ, ਕਮਾਉਣਗੇ, ਤੇ ਇਹ ਤੁਹਾਨੂੰ ਲੱਖਾਂ ਡਾਲਰ ਦੀ ਮਦਦ ਕਰਨਗੇ ਹੋਰ ਸਟੂਡੈਂਟਾਂ ਨੂੰ ਜਾਂ ਹੋਰ ਕਮਿਊਨਿਟੀ ਬਾਰੇ ਚੰਗੇ ਕੰਮ ਕਰਨ ਵਾਸਤੇ। ਤੇ ਇੱਕ ਜ਼ਰੂਰ ਬੇਨਤੀ ਹੈ ਜੋ ਵੀ ਇਸ ਤਰ੍ਹਾਂ ਦੀਆਂ ਸੰਸਥਾਵਾਂ ਨਾਲ ਜੁੜੇ ਨੇ ਵੀ ਇਹ ਦੋ ਚੀਜ਼ਾਂ, ਸਟੂਡੈਂਟਾਂ ਦੀ ਇੰਪਲੋਇਮੈਂਟ, ਉਹਨਾਂ ਦੇ ਲੀਗਲ ਰਾਈਟ ਤੇ ਉਹਨਾਂ ਦੇ ਰਹਿਣ ਦਾ ਇੰਤਜ਼ਾਮ ਤੇ ਜ਼ਰੂਰ ਝਾਤ ਮਾਰੀ ਜਾਵੇ ਔਰ ਕੁਛ ਨਾ ਕੁਛ ਇਹਦਾ ਹੱਲ ਕੱਢਿਆ ਜਾਵੇ। ਵੀਡੀਓ ਦੇਖਣ ਲਈ, ਸੁਣਨ ਲਈ ਤੇ ਸ਼ੇਅਰ ਕਰਨ ਲਈ ਧੰਨਵਾਦ, ਬਹੁਤ ਬਹੁਤ। ਸਤਿ ਸ਼੍ਰੀ ਅਕਾਲ।